ਹੋ ਗਿਆ ਸਟਾਰਟ। ਕਿ ਸ਼ਹੀਦਾਂ ਦੀ ਧਰਤੀ ਹੈ ਤੇ ਸ਼ਹੀਦ ਹੀ ਸਾਨੂੰ ਲਾ ਕੇ ਗਏ ਨੇ ਜਾਗ ਦੋਸਤੋ। ਨਵਾਂ ਸ਼ਹਿਰ ਵਿੱਚ ਬਹੁਤ ਤੇਜ਼ ਹਨੇਰੀ ਚੱਲ ਰਹੀ ਤੇ ਹਨੇਰੀ ਵਿੱਚ ਹੀ ਬਾਲਣਾ ਪੈਣਾ ਚਿਰਾਗ ਦੋਸਤੋ, ਹਨੇਰੇ ਵਿੱਚ ਹੀ ਬਾਲਣਾ ਪੈਣਾ ਚਿਰਾਗ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਨਵਾਂ ਸ਼ਹਿਰ ਵਿੱਚ ਇੱਕਦਮ ਹੀ ਹਨੇਰੀ ਬਹੁਤ ਤੇਜ਼ ਹੋ ਗਈ। ਨਾਲ ਦੀ ਨਾਲ ਤੁਸੀਂ ਦੇਖੋ ਆ ਸ਼ੀਸ਼ੇ ਤੇ ਥੋੜੀਆਂ ਬੂੰਦਾਂ ਵੀ ਗਿਰੀਆਂ ਨੇ। ਔਰ ਨਵੇਂ ਸ਼ਹਿਰ 'ਚ ਵੈਸੇ ਵੀ ਪਿਛਲੇ ਦਸਾਂ ਕੁ ਸਾਲਾਂ ਤੋਂ ਹਨੇਰੀ ਚੱਲਦੀ ਪਈ ਹੈ, ਕਿਉਂਕਿ ਵਿਕਾਸ ਦੇ ਨਾਮ ਤੇ ਕੱਖ ਨਹੀਂ ਹੋਇਆ। ਦੂਜੀ ਗੱਲ ਕਰ ਲਈਏ, ਅੱਜ ਮਜ਼ਦੂਰ ਦਿਵਸ ਸੀ ਤੇ ਅੱਜ ਵੀ ਮੈਨੂੰ ਕਈ ਥਾਂ ਤੋਂ ਫੋਨ ਆਏ, ਪਰ ਕੁਝ ਤਬੀਅਤ ਨਾਸਾਜ਼ ਹੋਣ ਕਰਕੇ ਮੈਂ ਕਈ ਥਾਵਾਂ ਤੇ ਜਾ ਨਹੀਂ ਸਕਿਆ ਕਿ ਕਈ ਥਾਵਾਂ ਤੇ ਜਾ ਨਹੀਂ ਸਕਿਆ, ਜਾਣਾ ਸੀਗਾ ਲੇਕਿਨ ਕਈ ਵੇਲੇ ਹਾਲਾਤ ਸਰੀਰਕ ਪੱਖੋਂ ਇੰਨੇ ਸੁਖਾਲੇ ਨਹੀਂ ਹੁੰਦੇ ਤਾਂ ਨਹੀਂ ਪਹੁੰਚ ਸਕੇ। ਪਰ ਅੱਜ ਮਜ਼ਦੂਰ ਦਿਵਸ ਤੇ ਮਜ਼ਦੂਰਾਂ ਨੂੰ ਹੀ ਛੁੱਟੀ ਨਹੀਂ ਸੀ। ਇਹ ਵੱਡੇ ਸਵਾਲ ਨੇ ਕਿ ਮਜ਼ਦੂਰ ਦਿਵਸ ਤੇ ਮਜ਼ਦੂਰ ਹੀ ਜਿਹੜੇ ਆ ਉਹ ਕੰਮ ਕਰ ਰਹੇ ਸੀਗੇ, ਬਾਕੀ ਸਾਰੇ ਅਦਾਰਿਆਂ ਨੂੰ ਛੁੱਟੀ ਸੀਗੀ। ਤੁਸੀਂ ਭੱਠਿਆਂ ਤੇ ਜਾ ਕੇ ਦੇਖ ਲੈਂਦੇ, ਤੁਸੀਂ ਜਿਹੜੇ ਸਫਾਈ ਕਰਮਚਾਰੀ ਉਹਨਾਂ ਨੂੰ ਦੇਖ ਲੈਂਦੇ, ਨਰੇਗਾ ਵਾਲੀ ਜਿਹੜੀਆਂ ਬੀਬੀਆਂ ਆ ਜੇਕਰ ਉਹਨਾਂ ਨੂੰ ਦੇਖ ਲੈਂਦੇ ਤਾਂ ਸਿਖਰ ਦੁਪਹਿਰੇ ਐਨ ਭਰ ਗਰਮੀ 'ਚ ਉਹ ਮਜ਼ਦੂਰ ਦਿਵਸ ਤੇ ਮਜ਼ਦੂਰ ਵੀ ਕੰਮ ਕਰ ਰਹੇ ਸੀ। ਤਾਂ ਇਹ ਖਾਸੀਅਤ ਹੈ, ਇਹੀ ਮਹਾਨਤਾ ਹੈ ਸਾਡੇ ਦੇਸ਼ ਦੀ ਕਿ ਜਿਹਦੇ ਨਾਮ ਤੇ ਛੁੱਟੀ ਹੁੰਦੀ ਆ ਹੁਣ ਹੀ ਛੁੱਟੀ ਨਹੀਂ ਮਿਲਦੀ। ਚਲੋ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਹਨੇਰੀ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਪਿੱਛੇ ਰਾਹੋਂ ਰੋਡ ਤੇ ਬਹੁਤ ਤੇਜ਼ ਝੱਖੜ ਸੀਗਾ, ਪਰ ਜਿੱਦੇ ਅਸੀਂ live ਕੀਤਾ ਝੱਖੜ ਮੋੜ ਕੱਟ ਗਿਆ ਤੇ ਹੁਣ ਕਿਣਮਿਣ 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 ਸ਼ੁਰੂ ਹੋਈ ਹੈ। ਮੌਸਮ ਵਿਭਾਗ ਨੇ ਕਿਹਾ ਵੀ ਸੀਗਾ ਚੌਵੀ ਘੰਟੇ ਪਹਿਲਾਂ ਕਿਹਾ ਸੀਗਾ ਅਗਲੇ ਅੜਤਾਲੀ ਘੰਟਿਆਂ ਚ ਆ ਲੈ ਮਾੜਾ ਦੇਖ ਲਓ ਬਰੋਲਾ ਜਿਹਾ ਉੱਠਦਾ ਕਿ ਅਗਲੇ ਅੜਤਾਲੀ ਘੰਟਿਆਂ 'ਚ ਮੀਂਹ, ਹਨੇਰੀ, ਝੁੱਖੜ, ਚੁੱਲ੍ਹਾ ਇਹ ਆਉਣ ਦੇ ਅਸਾਰ ਦੱਸੇ ਸੀ। ਬਾਕੀ ਇੱਕ ਨਵੀਂ ਚੀਜ਼ ਜਿਹੜੀ ਹੋਰ ਸ਼ਹਿਰ 'ਚ ਹੋ ਰਹੀ ਹੈ ਕਿ ਜਿਹੜੇ ਹਾਈਵੇ ਨੇ, ਜਿੱਦਾਂ ਹੁਣ ਆ ਵੀ ਇੱਕ ਤਰ੍ਹਾਂ ਦਾ ਹਾਈਵੇ ਹੀ ਆ, ਇੱਦਾਂ ਕਈ ਸੜਕਾਂ ਦੇ ਉੱਤਰੇ ਹੀ ਉੱਤੇ ਹੀ ਢਾਬੇ ਜਾਂ ਕਹਿ ਲਈਏ ਖੋਖੇ ਖੋਲ੍ਹ ਕੇ ਬੈਠੇ ਆ, ਤਾਂ ਕਈ ਲੋਕ ਇੱਕਦਮ ਹੀ ਉਹਨਾਂ ਨੂੰ ਦੇਖ ਕੇ ਬ੍ਰੇਕ ਮਾਰ ਦਿੰਦੇ, ਜਿਹਦੇ ਸਿੱਟੇ ਵਜੋਂ ਕਈ ਵੇਲੇ ਹਾਦਸੇ ਹੋ ਜਾਂਦੇ ਆ। ਤਾਂ ਉਹਨਾਂ ਨੂੰ ਵੀ ਬੇਨਤੀ ਆ ਕਿ ਠੀਕ ਹੈ, ਰੋਜ਼ਗਾਰ ਸਾਰਿਆਂ ਨੂੰ ਚਾਹੀਦਾ, ਲੇਕਿਨ ਥੋੜ੍ਹਾ ਜਿਹਾ ਢਾਬਿਆਂ ਨੂੰ, ਖੋਖਿਆਂ ਨੂੰ ਥੋੜ੍ਹਾ ਜਿਹਾ ਪਿਛਾਂਹ ਕਰਕੇ ਤੁਸੀਂ ਲਾਇਆ ਕਰੋ ਤਾਂ ਤਾਂ ਜੋ ਹਾਦਸੇ ਜਿਹੜੇ ਆ ਉਹਨਾਂ ਦੇ ਸੈਂਸੇ ਘੱਟ ਜਾਣ। ਹਨੇਰੀ ਪਹਿਲਾਂ ਤਾਂ ਇੱਕਦਮ ਹੀ ਬੜੀ ਤੇਜ਼ ਚੱਲੀ ਸੀਗੀ, ਹੁਣ ਯਕਦਮ ਹੀ ਸਲੋ ਹੋ ਗਈ ਹੈ। ਪਰ ਟਿੱਪਰ ਵਾਲੇ ਕਹਿੰਦੇ ਤੁਸੀਂ ਗਿਲਾ ਨਾ ਕਰੋ, ਅਸੀਂ ਲੰਘਦੇ ਵੜਦੇ ਬਰਾਬਰ ਮਿੱਟੀ ਪਾ ਕੇ ਜਾਵਾਂਗੇ। ਹਨੇਰੀ ਜੇ ਮਿੱਟੀ ਨਹੀਂ ਪਾ ਰਹੀ ਅੱਖਾਂ 'ਚ ਤਾਂ ਟਿੱਪਰ ਵਾਲੇ ਕਹਿੰਦੇ ਅਸੀਂ ਹੈਗੇ ਆ, ਅਸੀਂ ਘੱਟਾ ਰੱਜ ਰੱਜ ਕੇ ਪਾਵਾਂਗੇ। ਆਹ ਲੋ ਦਿਖਾਓ ਯਾਰ ਮਾੜੇ ਦਰਖਤ ਹਿਲਦੇ, ਜਿਹੜੇ ਪਰਦੇਸਾਂ 'ਚ ਭੈਣ ਭਰਾ ਨੇ ਉਹ ਵੇਖ ਲੈਣ ਹਾਂ ਜਰਾ। ਆਓ ਖਾਓ ਖਾਓ ਹਾਂ ਜਰਾ, ਉਹ ਦਰਖਤ ਕਹਿੰਦਾ ਝੂਮਦਾ ਪਿਆ। ਇਹੀ ਕੁਦਰਤ ਦੀ ਖੂਬਸੂਰਤੀ ਹੈ, ਕਿਉਂਕਿ ਕਹਿੰਦੇ ਜਿਹੜਾ ਖੂਬਸੂਰਤ ਹੁੰਦਾ ਉਹਨੂੰ ਖੂਬਸੂਰਤ ਬਣਨ ਦੀ ਲੋੜ ਨਹੀਂ ਪੈਂਦੀ, ਦਿਖਾਵਾ ਕਰਨ ਦੀ ਲੋੜ ਨਹੀਂ ਪੈਂਦੀ, ਉਹਦੀ ਖੂਬਸੂਰਤੀ ਕੁਦਰਤ ਦੀ ਖੂਬਸੂਰਤੀ ਨੂੰ ਹੋਰ ਖੂਬਸੂਰਤ ਕਰਦੀ ਆ। ਇੱਥੇ ਬਰੌਲੇ ਜਿਹੇ ਉੱਠਦੇ ਆ, ਆ ਵੀ ਮੁੰਡੇ ਵਿਚਾਰੇ ਬਹੁਤ ਮਿਹਨਤਾਂ ਕਰਦੇ ਆ।
ਲਿਆਂਦਾ ਪਿਆ ਤੁਸੀਂ ਬੱਦਲ ਖਿੱਚ ਲਿਆਂਦਾ ਰਾਹਾਂ ਤੋਂ।
ਹਾਂਜੀ ਹਾਂ, ਬੱਦਲ ਖਿੱਚ ਲਿਆਉਂਦਾ ਵੀਰੇ।
ਹੋਇਆ ਪਿਆ ਤਾਂ ਦੀਦਾ ਵੀ ਹੈ ਨਹੀਂ ਕੋਈ।
ਹਾਂ ਬੋਲੋ ਬੋਲੋ ਆ ਕੇ ਜਰਾ ਬੋਲੋ, ਕੀ ਕਹਿੰਦੇ ਹੋ?
ਕਿੱਦਾਂ ਜੀ?
ਠੀਕ ਹੈ ਜੀ ਵੀਰੇ, ਕੀ ਕਹਿੰਦੇ ਹੋ?
ਮੈਂ ਕਿਹਾ ਜੀ ਗਲਤ ਗੱਲ, ਬੱਦਲ ਤੂਫਾਨ ਖਿੱਚ ਲਿਆਂਦਾ ਰਾਹਾਂ ਤੋਂ।
ਆ ਬੱਦਲ ਕਿੰਨਾ ਕੁ, ਹਨੇਰੀ ਕਿੰਨੀ ਕੁ ਸ਼ਹਿਰ 'ਚ?
ਬਹੁਤ ਜੀ, ਅੱਖਾਂ ਪਤਾ ਨਹੀਂ ਲੱਗਦਾ ਅੱਖਾਂ 'ਚ।
ਡਿਲੀਵਰੀ ਕਰਨੀ ਔਖੀ ਆ।
ਬਹੁਤ ਮੁਸ਼ਕਲ ਜੀ, ਬਹੁਤ ਮੁਸ਼ਕਲ।
ਤੇ ਜਿਹੜੇ ਤੋਂ ਸਮਾਨ ਜਿਹੜੇ ਸਮਾਨ ਮੰਗਾ ਰਹੇ ਹੋ ਕਹਿੰਦੇ ਨੇ ਫਟਾਫਟ ਆਓ।
ਉਹ ਤਾਂ ਕਰਦੇ ਕੋਲ ਆਜੋ, ਕਹਿੰਦੇ ਲਾਈਟ ਨਾ ਚੱਲ ਜਵੇ, ਹਨੇਰੇ 'ਚ ਪਤਾ ਨਹੀਂ ਕਿੱਧਰ ਨੂੰ ਬਾਈਟ ਕਰਨੀ ਆ।
ਆਹ ਆਹ ਹਨੇਰੀ ਕਿਦਾਂ ਟਿੱਪਰ ਇੱਕ ਇੱਕ ਹਨੇਰੀ ਉੱਤੋਂ ਟਿੱਪਰ ਵੱਲੋਂ ਕੋਈ ਢਿੱਲ ਨਹੀਂ।
ਇਹ ਜ਼ਿਆਦਾ ਤੰਗ ਕਰ ਰਹੇ ਆ ਜੀ, ਬਹੁਤ ਜ਼ਿਆਦਾ। ਇਹ ਉੱਪਰੋਂ ਟਿੱਪਰਾਂ ਦੀ ਹਨੇਰੀ, ਇੱਕ ਹਨੇਰੀ ਰੱਬ ਦੀ ਹਨੇਰੀ, ਇੱਕ ਟਿੱਪਰਾਂ ਦੀ ਹਨੇਰੀ, ਇਹ ਬਹੁਤ ਤੰਗ ਕਰ ਰਹੀ ਹੈ।
ਹਾਂ, ਉੱਤੋਂ ਟਿੱਪਰਾਂ ਦੀ ਹਨੇਰੀ। ਹੈਂ, ਇੱਕ ਇੱਕ ਟਿੱਪਰ ਵਾਲਾ ਹਰੇਕ ਟਿੱਪਰ ਦੇ ਪਿੱਛੇ ਵੀ ਲਿਖਿਆ ਜ਼ਿੰਦਗੀ ਰਹੀ ਤੇ ਫਿਰ ਮਿਲਾਂਗੇ। ਇਹ ਰੋਜ਼ ਮਿਲਦੇ ਆ,
ਟੱਕਰ ਦੇ ਰੋਜ਼ ਹੀ ਆ ਜੀ ਇਹ, ਹਨੇਰੀਆਂ ਸੜਕ ਤੇ ਇਹੀ ਠਾਲਦੇ ਆ।
ਰੋਜ਼ ਟੱਕਰਦੇ ਆ। ਉਹ ਉਹ ਕਹਿੰਦੇ ਨਾ ਕਿ ਚੁਟਕਲਾ, ਕਹਿੰਦੇ ਇੱਕ ਵਾਰੀ ਇੱਕ ਬੰਦੇ ਦਾ ਐਕਸੀਡੈਂਟ ਹੋ ਜਾਂਦਾ, ਟਰੱਕ ਵਾਲਾ ਸਾਈਡ ਮਾਰ ਜਾਂਦਾ, ਹਸਪੀਟਲ ਲੈ ਜਾਂਦੇ, ਉਹ ਰੋਣ ਲੱਗ ਪੈਂਦਾ।
ਹਾਂਜੀ ਹਾਂਜੀ,
ਡਾਕਟਰ ਕਹਿੰਦਾ ਤੂੰ ਤਾਂ ਬਚ ਗਿਆ। ਕਹਿੰਦਾ ਬਚਿਆ ਨਹੀਂ ਜੀ, ਟਰੱਕ ਪਿੱਛੇ ਲਿਖਿਆ ਸੀਗਾ ਜ਼ਿੰਦਗੀ ਰਹੀ ਤਾਂ ਫਿਰ ਮਿਲਾਂਗੇ। ਤੇ ਤੇ ਉਹੀ ਹਿਸਾਬ ਹੈ ਨਾ ਟਿੱਪਰ ਵਾਲਿਆਂ ਦਾ।
ਦੁਬਾਰਾ ਦੁਬਾਰਾ ਟੱਕਰ ਜਵੇ। ਆ ਦੇਖੋ ਪਿੱਛੇ ਲਿਖਿਆ ਸਪੀਡ ਸੱਠ, ਹਨੇਰੀ ਵੀ ਸੱਠ ਦੀ ਸਪੀਡ ਤੇ ਚੱਲਦੀ ਆ। ਟੱਕਰ ਦੋਨਾਂ ਦੀ ਬਰਾਬਰ ਆਪ ਚ।
ਹਨੇਰੀ ਇਹ ਤਾਂ ਇੱਕ ਸੌ ਸੱਠ।
ਉਹ ਦੇਖੋ ਉਹ ਹੋ ਗਿਆ ਟ੍ਰਾਂਸਫਰ ਸਪਾਰਕ ਜੀ, ਪਿੱਛੇ ਨਿਕਲਿਆ ਚੰਗਿਆੜੇ।
ਨਾ ਲਓ ਜੀ ਦਿਖਾ ਦਿੰਦੇ। ਠੀਕ ਹੈ ਵੀਰੇ, ਇਹਨਾਂ ਵਿਚਾਰਿਆਂ ਦਾ ਵੀ ਮੂੰਹ ਮੂੰਹ ਮੱਥਾ ਭਰਿਆ ਪਿਆ ਇਹਨਾਂ ਡਿਲੀਵਰੀ ਵਾਲੇ ਵੀਰਾਂ ਦਾ ਮੂੰਹ ਮੱਥਾ ਭਰਿਆ ਪਿਆ ਇਹਨਾਂ ਦਾ, ਆਪਣੇ ਕੀ ਕਹਿੰਦੇ ਆ ਮਿੱਟ ਘੱਟ ਨਾਲ।
ਓਕੇ, thank you ਭਾਜੀ, ਮਿਹਰਬਾਨੀ।
ਇੱਕ ਹਨੇਰੀ ਉੱਤੋਂ ਟਿੱਪਰ ਵਾਲੇ ਜਮਾ ਨਹੀਂ ਕਰਦੇ ਦੇਰੀ, ਇੰਨਾ ਲੱਦਿਆ ਹੁੰਦਾ ਮਾਲ ਕੇ ਛਾਂਗੀ ਜਾਂਦੇ ਵੇਰੀ। ਹਾਲੇ ਅੱਖਾਂ 'ਚ ਮਿੱਟੀ ਕਿਤੇ ਅੱਖਾਂ 'ਚ ਪੈਂਦੀ ਪਈ ਆ ਕੇਰੀ।
ਹਵਾ ਬਹੁਤ ਤੇਜ਼ ਆ।
ਹਵਾ ਦੀ ਸਪੀਡ ਮੈਂ ਕਹਿੰਦਾ ਸੱਠ ਸੱਤਰ ਦੀ ਸਪੀਡ ਹੋਣੀ ਹੋਣੀ ਆ। ਆਹ ਵੇਖੋ ਹਾਂ ਜਰਾ, ਲੰਘੋ ਲੰਘੋ ਬਈ ਲੰਘੋ, ਅਸੀਂ ਮਾਡਰਨ ਡਰਾਈਵਰ ਜੀ। ਆ ਲੈ ਤਿੰਨੇ ਜਾਣੇ ਰੰਗ ਦੇ ਮਿੱਟੀ ਨੇ, ਮਿੱਟੀ ਹੋਲੀ ਖੇਡਣ ਡਈ ਅੱਜ। ਮਿੱਟੀ ਨਵਾਂ ਸ਼ਹਿਰ 'ਚ ਹੋਲੀ ਖੇਡਦੀ ਪਈ ਆ। ਔਰ ਟਰਾਂਸਫਾਰਮਰ ਕਿਹੜਾ ਕਹਿੰਦਾ ਸੜਿਆ, ਉਹ ਲੈ ਪਿੱਛੇ ਹੋ ਗਈ ਬੱਤੀ ਗੁੱਲ, ਬੱਤੀ ਹੋ ਗਈ ਗੁੱਲ।
ਠੀਕ ਹੈ ਵੀ। ਮੁੰਡਾ ਕਹਿੰਦਾ ਲੈਬ 'ਚ ਮੈਨੂੰ ਦਿਖਾ ਦਿਓ, ਮੈਂ ਵੀ ਸਟੰਟਬਾਜ਼ੀ ਕਰ ਰਿਹਾ। ਆ ਇੱਥੇ ਹੋਈ ਨਾ ਲਾਈਟ ਗੁੱਲ, ਇੱਥੇ ਕੀ ਹੋਈ ਆ? ਉਹ ਬਰੋਲੇ ਜੇ ਦਿਖਾ, ਚੱਲ ਕੋਈ ਗੱਲ ਨਹੀਂ। ਆ ਇੱਧਰ ਹੋਈ ਆ ਦੇਖ ਲਾਈਟ ਗੁੱਲ। ਤੇ ਹੁਣ ਇੱਥੇ ਕਿਸੇ ਨੇ ਨਹੀਂ ਹੋਣਾ। ਘਰ ਵਾਲਿਆਂ ਦੀ ਬੇਨਤੀ ਹੋਣੀ ਹੈ ਕਿ ਜੀ ਹਨੇਰੀ ਬਹੁਤ ਚੱਲਦੀ ਪਈ ਆ ਕਿ ਲਾਈਟ ਠੀਕ ਕਰ ਦਿਓ। ਜਿਹਨਾਂ ਲਾਈਟ ਠੀਕ ਕਰਨੀ ਉਹਨੇ ਕਹਿਣਾ ਹਨੇਰੀ ਰੋਕ, ਉਹਨਾਂ ਨੇ ਕਹਿਣਾ ਹਨੇਰੀ ਰੋਕ ਲੈਣ ਦਿਓ।
ਬਰਨਾਲੇ ਗੇਟਾਂ ਉਹ ਕਹਿੰਦੇ ਅੱਗ ਲੱਗੀ ਹੋਈ।
ਆ ਗਏ ਵੀਰੇ, ਆ ਗਏ, ਸਾਡੀ ਤਾਂ ਐਂਬੂਲੈਂਸ ਨਾਲੋਂ ਵੀ ਤੇਜ਼ ਰਫਤਾਰ ਹੈ।
ਰਵਿੰਦਰ ਜੱਸੀ ਜੀ ਕਹਿੰਦੇ ਕਿ ਬਰਨਾਲੇ ਗੇਟਾਂ ਕੋ ਅੱਗ ਲੱਗੀ ਹੋਈ।
ਆ ਗਏ ਵੀਰੇ, ਆ ਗਏ, ਅੱਗੇ ਹੀ ਭਜਾਵਾਂਗੇ।
ਕਹਿੰਦੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਾਲ ਕਰ ਦਿਓ।
ਮੈਂ ਕਿਹਾ ਆਉਂਦੇ ਆਉਂਦੇ ਉਹਨਾਂ ਨੂੰ ਕਹਿ ਕੇ ਆਉਂਦੇ ਆ। ਤੇ ਲੋਕਾਂ ਦਾ
ਮੰਗੂਵਾਲ ਰਸੂਲਪੁਰ ਅੱਗ ਲੱਗੀ ਹੈ।
ਲੋਕਾਂ ਦਾ ਆ ਲੈ ਇੱਧਰ ਵੀ ਗਈ ਵੀ ਲਾਈਟ। ਦੇਖੋ ਜੀ, ਇਹੋ ਜਿਹੇ ਮੌਕੇ ਤੇ ਲਾਈਟ ਚਾਹੀਦੀ ਹੁੰਦੀ ਆ, ਲਾਈਟ ਚਲੇ ਜਾਂਦੀ ਆ। ਹੈਂ, ਤੇ ਜਿਨ੍ਹਾਂ ਨੂੰ ਬੇਨਤੀਆਂ ਕਰਨੀਆਂ ਹੁੰਦੀਆਂ ਕਿ ਲਾਈਟ ਲਿਆਓ, ਉਹ ਕਹੂਗੇ ਕਿ ਕੋਈ ਗੱਲ ਨਹੀਂ, ਮੌਸਮ ਠੀਕ ਹੋ ਲੈਂਦਾ ਫੇਰ ਆਉਂਦੇ ਆ। ਤਾਂ ਉਪਕਰਨ ਵੀ, ਔਜ਼ਾਰ ਵੀ ਅਵੇਲੇਬਲ ਨਹੀਂ ਆ ਸਾਡੇ ਨਾ, ਜਿਹੜੇ ਲੋਕ ਵਿਚਾਰੇ ਕੰਮ ਕਰਦੇ ਆ।
ਰਾਹੋਂ ਤੋਂ ਜਾੜਲੇ ਸਾਈਡ ਮੇ ਵੀ ਅੱਗ ਲੱਗੀ ਆ, ਨਵਦੀਪ ਕੌਰ ਕਹਿੰਦੇ।
ਰਾਹੋਂ ਤੋਂ ਜਾੜਲੇ ਸਾਈਡ ਵੀ ਕਮੈਂਟ ਆਇਆ ਅੱਗ ਲੱਗੀ ਹੈ ਕਿਤੇ, ਬਰਨਾਲੇ ਗੇਟਾਂ ਦੇ ਕੋਲ ਵੀ ਕਹਿੰਦੇ ਅੱਗ ਲੱਗੀ ਹੈ ਕਿਤੇ, ਹੋਰ ਕਿੱਥੇ ਕਿਹਾ ਮੰਗੂਵਾਲ ਪਿੰਡ ਵੀ ਕਹਿੰਦੇ ਅੱਗ ਲੱਗੀ ਹੈ।
ਮੱਗੂਵਾਲ ਪਿੰਡ।
ਤਾਂ ਹੁਣ ਸਾਡੇ ਕੋਲ ਜਿਹੜਾ ਇੱਕ ਸੈਂਟਰ ਇੱਥੇ ਹੀ ਆ ਫਾਇਰ ਬ੍ਰਿਗੇਡ ਦਾ, ਜਦ ਕਿ ਰਾਹੋਂ ਔੜ ਇੱਧਰ ਬਲਾਚੌਰ ਵਾਲੇ ਪਾਸੇ ਵੀ ਹੋਣਾ ਚਾਹੀਦਾ, ਪਰ ਨਹੀਂ ਹੈ। ਕੀ ਕਰੀਏ, ਲੀਡਰ ਆਪਣੀ ਚੂੰ ਚੂੰ ਮੈਂ ਮੈਂ ਚੁੰਝ ਫਸਾਈ ਰੱਖਦੇ ਆ ਵੀ ਮੈਂ ਆਹ ਕਰਤਾ, ਮੈਂ ਆਹ ਕਰਤਾ, ਮੈਂ ਵਾਹ ਕਰਤਾ, ਮੈਂ ਇਹ ਕਰਤੀ, ਮੈਂ ਉਹ ਕਰਤੀ। ਪ੍ਰੋਬਲਮਸ ਵੱਲ ਕਿਸੇ ਦਾ ਧਿਆਨ ਨਹੀਂ। ਉਹਦੇ ਤੋੜ ਕੇ ਮੈਂ ਆਪਣੇ ਨਾਲ ਲੈ ਜਾਵਾਂ, ਆਪਣੇ ਤੋੜ ਕੇ ਮੈਂ ਉੱਧਰ ਲੈ ਜਾਵਾਂ, ਮੈਂ ਆਹ ਪਾਰਟੀ 'ਚ ਚੱਲ ਜਾਵਾਂ, ਮੈਂ ਉਹ ਪਾਰਟੀ 'ਚ ਚੱਲ ਜਾਵਾਂ। ਸ਼ਹਿਰ ਦਾ ਕਦੇ ਹੀ ਨਹੀਂ ਸੋਚਿਆ ਇਹਨਾਂ ਨੇ, ਅੱਸੀ ਸਾਲ ਹੋ ਗਏ, ਕਿਹੜੀਆਂ ਲੈਗੇਸੀਆਂ ਲਈ ਫਿਰਦੇ ਆ। ਇੱਥੇ ਲਾਈਟਾਂ ਹੀ ਹੈ ਨਹੀਂ, ਤਿੰਨ ਸਰਕਾਰਾਂ ਬਦਲ ਗਈਆਂ ਪਿਛਲੇ ਤੇਰਾਂ ਸਾਲਾਂ 'ਚ, ਇੱਥੇ ਲਾਈਟਾਂ ਹੀ ਹੈ ਨਹੀਂ। ਸਵੇਰੇ ਚਲਾਨ ਧੜਾ ਧੜ ਹੁੰਦੇ ਆ। ਆ ਹੁਣ ਜਦ ਲੋਕਾਂ ਨੂੰ ਰਾਹ ਦਿਖਾਉਣ ਦੀ ਗੱਲ ਹੈ ਤਾਂ ਹੁਣ ਕੋਈ ਵੀ ਨਹੀਂ ਹੈ। ਅੱਖ 'ਚ ਅੱਖ ਨਾ ਪਾ ਮਿੱਤਰਾ, ਔਖਾ ਹੋਵੇਗਾ। ਇੱਕ ਸ਼ਰਾਰਤੀ ਬੰਦਾ
ਕੇਸੀ ਕਾਲਜ ਦੇ ਸਾਹਮਣੇ ਵੀ ਕਹਿੰਦੇ ਅੱਗ ਲੱਗੀ ਬਹੁਤ ਵਾਰੀ।
ਕਿੱਥੇ?
ਗੁਰਪ੍ਰੀਤ ਸਿੰਘ ਜੀ ਕਹਿੰਦੇ ਕੇਸੀ ਕਾਲਜ ਦੇ ਸਾਹਮਣੇ ਵੀ ਅੱਗ ਲੱਗੀ ਬਹੁਤ।
ਲਓ ਜੀ, ਕੇਸੀ ਕਾਲਜ ਦੇ ਸਾਹਮਣੇ ਵੀ ਕਹਿੰਦੇ ਅੱਗ ਲੱਗੀ ਹੋਈ ਹੈ। ਤਾਂ ਇੱਕ ਸ਼ਰਾਰਤੀ ਬੰਦਾ ਬੜਾ ਘੂਰ ਰਿਹਾ ਸੀਗਾ। ਉਹਨਾਂ ਨੇ ਕਹਿੰਦੇ ਕਿ ਬਹੁਤ ਸਾਰੇ ਬੰਦਿਆਂ ਨੂੰ ਰੱਦੀ ਕੀਤਾ, ਲੇਕਿਨ ਜਿੱਦਣ ਸਾਡੇ ਹੱਥ ਕੋਈ ਕੰਪਲੇਂਟ ਆ ਗਈ, ਪਹਿਲਾਂ ਵੀ ਮੈਂ ਤਾੜਨਾ ਦਿੱਤੀ ਹੋਈ ਆ, ਹੁਣ ਵੀ ਦੇ ਦਿੰਦਾ, ਜਿੱਦਣ ਕੋਈ ਕੰਪਲੇਂਟ ਆ ਗਈ ਬੰਦੇ ਦੇ ਪੁੱਤ ਬਣਾ ਦਿਆਂਗੇ। ਆ ਵੀ ਮੈਂ ਇੱਧਰ ਇੱਕ ਪ੍ਰੈਜੈਂਟੇਸ਼ਨ ਦੇਣੀ ਹੈ ਸਕੂਲ ਆਫ ਐਮੀਨੈਂਸ ਦੇ ਲਈ। ਕੁਝ ਸਿਹਤ ਨਾਸਾਜ਼ ਸੀ, ਮੈਂ ਪਹਿਲਾਂ ਦੱਸ ਹਟਿਆ।
ਕੁਝ ਸਰੀਰਕ ਕਸ਼ਟ ਚੱਲ ਰਿਹਾ ਸੀਗਾ ਤਾਂ ਲਓ ਜੀ, ਰਾਣੇ ਵਾਲ ਵੀ ਕਹਿੰਦੇ ਅੱਗ ਲੱਗੀ ਆ।
ਰਾਣੇ ਵਾਲੀ ਵੀ ਕਹਿੰਦੇ ਅੱਗ ਲੱਗ ਗਈ।
ਤਾਂ ਇੱਧਰ ਵੀ ਇੱਕ ਪ੍ਰੈਜੈਂਟੇਸ਼ਨ ਦਊਂਗਾ। ਬੜੀ ਇੱਥੇ ਚਰਚਾ ਚੱਲੀ ਕਿ ਫਲਾਨੇ ਨੇ ਕੀਤਾ, ਫਲਾਨੇ ਨੇ ਕੀਤਾ, ਪਰ ਕੀ ਕੀਤਾ ਉਹਦੇ ਬਾਰੇ ਡਿਟੇਲ ਦਵਾਂਗੇ ਆਉਣ ਵਾਲੇ ਸਮੇਂ 'ਚ, ਤੇ ਜ਼ਰੂਰ ਇਹਦੇ ਤੇ ਇੱਕ ਪ੍ਰੈਜੈਂਟੇਸ਼ਨ ਹੋਊਗੀ। ਹਾਲੇ ਦਿਖਾ ਝੱਖੜ। ਤਾਂ ਚਾਰ ਥਾਈਂ ਅੱਗ ਲੱਗੀ ਹੈ, ਤੁਹਾਨੂੰ ਅਸੀਂ ਹੀ ਦੱਸ ਦਿੱਤਾ। ਤੇ ਲੋਕੀ ਕਿੰਨੇ ਪਰੇਸ਼ਾਨ ਨੇ, ਮੇਰੇ ਸ਼ਹਿਰ ਦੇ, ਮੇਰੇ ਜ਼ਿਲ੍ਹੇ ਦੇ ਲੋਕ ਕਿੰਨੇ ਪਰੇਸ਼ਾਨ ਨੇ, ਔਰ ਸਹੂਲਤ ਦੇ ਨਾਮ ਤੇ ਸਿਰਫ ਲਾਰੇ ਮਿਲਦੇ ਉਹਨਾਂ ਨੂੰ। ਐਦਾਂ ਬਹੁਤ ਔਖਾ ਹੁੰਦਾ ਆ ਗੱਡੀ 'ਚ ਜਾਂਦਾ। ਮੇਰੇ ਕੋਲ ਵੀ ਸੀਗੀ ਦੋ ਹਜ਼ਾਰ ਅੱਠ 'ਚ, ਤਾਂ ਸਮਝ ਲਾ ਕੇ ਮਿੱਟੀ ਫੱਕੀ ਆ, ਹੋਰ ਕੁਛ ਨਹੀਂ। ਫਿਰ ਹਾਰ ਕੇ ਲੈ ਦੱਸ ਫਾਇਰ ਬ੍ਰਿਗੇਡ ਦੇ ਦਫ਼ਤਰ 'ਚ ਹੀ ਲਾਈਟ ਹੈ, ਕਰ ਲੋ ਕਿ ਉਹਨੂੰ ਭਾਂਡਾ ਹੈ। ਫਾਇਰ ਬ੍ਰਿਗੇਡ ਦੇ ਦਫ਼ਤਰ 'ਚੋਂ ਪਰੇ ਇੱਕ ਲਾਈਟ ਜਗਦੀ, ਬਾਹਰ ਕੋਈ ਲਾਈਟ ਨਹੀਂ ਜਗਦੀ। ਭਈ ਸਾਡੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਸੀ ਅਸੀਂ ਉਹ ਪਹੁੰਚਾਣੀ ਆ, ਜ਼ਿੰਮੇਵਾਰੀ ਨਿਭਾਉਣੀ ਆ। ਜਾਗਦੇ ਹੋ ਗਵਾਂਢੀਓ, ਜਾਗਦੇ ਕਿ ਸੁੱਤੇ? ਇੱਕ ਮਿੰਟ ਹੋਲਡ ਕਰੀ, ਮੈਂ ਮਾੜੇ ਜਾ ਕੇ ਆ ਪੈਰ ਲਾ ਦੇ, ਗੱਡੀ ਸਟਾਰਟ ਹੋ ਜਾਵੇ। ਬ੍ਰਦਰ ਫੋਨ ਆਇਆ ਤੁਹਾਨੂੰ ਬਰਨਾਲੇ ਗੇਟਾਂ ਤੇ ਕਹਿੰਦੇ ਅੱਗ ਲੱਗੀ ਆ। ਹੈਲੋ ਤਰਸੇਮ ਭਾਜੀ ਹੈਗੇ ਆ
ਗਏ ਜੀ ਉਹ।
ਕਿੱਧਰ? ਬਰਨਾਲੇ ਗੇਟਾਂ ਦੀ
ਨਹੀਂ, ਇੱਧਰ ਗਏ ਨਾ।
ਕਿੱਧਰ? ਲਓ ਜੀ, ਉਹਨਾਂ ਦੇ ਫੋਨ ਤੇ ਫੋਨ ਵੱਜੀ ਜਾਂਦੇ ਆ। ਇਹ ਵੀਰ ਵੀ ਕਿੰਨੀ ਕੁ ਕਿੱਧਰ ਗਏ ਭਾਜੀ ਤਰਸੇਮ ਹੁਣੀ?
ਤਰਸੇਮ ਭਾਜੀ ਦਾ ਆਣ ਬੁਲਾਇਆ ਨੂੰ
ਅਠਾਨਵੇਂ ਸੱਤ
ਨਹੀਂ ਉੱਧਰ ਗੱਡੀ
ਇੱਧਰ ਭਾਜੀ ਗਏ ਨੇ।
ਕਿੱਧਰ ਗਏ?
ਆ ਇੱਧਰ ਨਹਿਰ ਜਾ।
ਜਾਫਰਪੁਰ।
ਜਾਫਰਪੁਰ।
ਸਤਾਨਵੇਂ ਸੱਤ ਬਾਨਵੇਂ
ਤੇ ਆਹ ਬਾਕੀ ਜਿਹੜੀਆਂ ਦੋ ਗੱਡੀਆਂ ਜੀ,
ਹਾਂਜੀ,
ਸਤਾਨਵੇਂ ਸੱਤ ਬਾਨਵੇਂ
ਜਿਹੜੀਆਂ ਦੋ ਗੱਡੀਆਂ ਖੜੀਆਂ, ਇਹ ਜਾ ਸਕਦੀਆਂ ਕਿਤੇ?
ਇਹ ਜਾਣੀ ਆ ਹੁਣ।
ਇਹ ਕਿੱਥੇ ਚੱਲੀਆਂ?
ਇੱਕ ਚੱਲੀ ਹੁਣ। ਇਹ ਲਿਖਾ ਦਾ ਨੰਬਰ,
ਬਿਆਸੀ।
ਹਾਂਜੀ,
ਲਿਖਾ ਦਾ ਨੰਬਰ ਕਿ।
ਗੱਡੀਆਂ ਦੋ ਇਹ ਵੀ ਜਾਣ ਨੂੰ ਤਿਆਰ ਖੜੀਆਂ, ਤਾਂ ਮੁਲਾਜ਼ਮ ਦੋ ਅੰਦਰ ਆ, ਇਹ ਵੀ ਗੱਡੀਆਂ ਕਿਤੇ ਜਾਣ ਨੂੰ ਖੜੀਆਂ। ਪਹਿਲਾਂ ਬਰਨਾਲੇ ਰੋਡ ਵਾਲੀ ਸਿਚੁਏਸ਼ਨ ਦੇਖ ਲੈਨੇ ਆ। ਇਹ ਵੀ ਗੱਡੀ ਆਹ ਤਾਂ ਮੇਰੇ ਖਿਆਲ ਗੱਡੀ ਦੀ ਬੱਸ ਹੀ ਆ। ਆਹ ਗੱਡੀ ਜਾਣ ਨੂੰ ਖੜੀ ਆ, ਉਹਨਾਂ ਨੂੰ ਦੱਸ ਆਇਆ ਮੈਂ। ਬਾਕੀ ਦੇਖਦੇ ਬਰਨਾਲੇ ਗੇਟਾਂ ਤੇ ਹੈ ਕੀ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੇ ਦਫ਼ਤਰ ਦੇ ਅੰਦਰ ਲਾਈਟ ਦਾ ਕਿੰਨਾ ਕੁ ਪ੍ਰਬੰਧ ਹੈ ਔਰ ਇਹਨਾਂ ਵਿਚਾਰਿਆਂ ਕੋਲ ਸਹੂਲਤ ਕਿੰਨੀ ਕੁ ਹੁੰਦੀ ਹੈ ਕਿਤੇ ਨਾ। ਇਹਦੇ ਤੇ ਵੀ ਕੋਈ ਨਾ ਗੱਲਬਾਤ ਕਰਾਂਗੇ ਆਪਾਂ। ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਇਹਦੇ ਤੇ ਪ੍ਰੈਜੈਂਟੇਸ਼ਨ ਦੇ ਚੁੱਕਾ, ਫਿਰ ਦੁਬਾਰਾ ਤੇ ਗੱਲਬਾਤ ਕਰਾਂਗੇ। ਹਾਲਾਤ ਉਨੇ ਸੁਖਾਵੇ ਹੈ ਨਹੀਂ। ਜਿਹੜੇ ਨਵੇਂ ਆ ਉਹਨੇ ਕੱਖ ਨਹੀਂ ਕੀਤਾ, ਜਿਹੜੇ ਪੁਰਾਣੇ ਦਾਅਵੇ ਕਰਦੇ ਜੇ ਉਹਨੇ ਕੱਖ ਕੀਤਾ ਹੁੰਦਾ। ਤਰਸੇਮ ਭਾਜੀ, ਆ ਤਰਸੇਮ ਭਾਜੀ ਆ ਜਾ ਆ ਜਾ ਆ ਜਾ।
ਚੱਲੇ।
ਤਰਸੇਮ ਭਾਜੀ, ਇੱਕ ਬਰਨਾਲੇ ਰੋਡ ਤੇ ਕਹਿੰਦੇ ਅੱਗ ਲੱਗੀ ਆ, ਬਰਨਾਲਾ ਗੇਟਾਂ ਤੇ, ਸੌਰੀ। ਬਾਕੀ ਮੈਂ ਜਾ ਕੇ ਤੁਹਾਨੂੰ ਦੇਖ ਕੇ ਫੋਨ ਕਰ ਦਿੰਦਾ। ਤੁਹਾਨੂੰ ਭੱਜ ਨੱਠ ਹੈਗੀ ਆ, ਮੈਂ ਤੁਹਾਡੀ ਮਜਬੂਰੀ ਸਮਝਦਾ, ਤੁਸੀਂ ਬਹੁਤ ਕੋਸ਼ਿਸ਼ਾਂ ਕਰ ਰਹੇ ਆ, ਪਰ ਸਾਡਾ ਫਰਜ਼ ਤੁਹਾਨੂੰ ਦੱਸਣਾ ਆ। ਸਹੂਲਤ ਦੇ ਨਾਂ ਤੇ ਤੁਹਾਨੂੰ ਕੱਖ ਨਹੀਂ ਮਿਲਦਾ। ਚਲੋ ਮੈਂ ਉਹ ਵੀ ਦੱਸੀ ਜਾਂਦਾ। ਇਹ ਦੇਖੋ ਬੰਦੇ ਦਿਨ ਰਾਤ ਇੱਕ ਕਰਦੇ ਪਏ ਆ, ਇਹ ਸਾਡੇ ਰੀਅਲ ਹੀਰੋ ਨੇ। ਆਹ ਲੈ ਆ ਗਿਆ ਬੰਦਾ, ਚੜ ਗਿਆ ਗੱਡੀ ਤੇ, ਇੱਕ ਗੱਡੀ ਗਈ ਹੋਈ ਆ। ਬਾਕੀ ਇਹਨਾਂ ਨੂੰ ਦੱਸ ਦਿੰਨੇ ਆ, ਲੀਡਰ ਜਿੰਨੇ ਵੀ ਹੋਣੇ ਉਹ ਸੁੱਤੇ ਹੋਣੇ ਆ, ਉਹਨਾਂ ਨੇ ਕੀ ਲੈਣਾ। ਤੇ ਅਸੀਂ ਲੋਕ ਜਿਹੜੇ ਆ, ਅਸੀਂ ਫਿਰ ਕਦੀ ਇਸ ਦੇ ਹੋਏ ਤੇ ਕਦੀ ਉਸ ਦੇ ਹੋ ਜਾਂਦੇ ਆ, ਅਸੀਂ ਕਿਸੇ ਹੋਰ ਬਾਰੇ ਸੋਚਦੇ ਹੀ ਨਹੀਂ ਹੈ। ਅਸੀਂ ਕਹਿੰਦੇ ਨੇ ਅਸੀਂ ਉਹਦੇ ਆ ਜੀ, ਸਾਡੇ ਫਲਾਨੇ ਵੀ ਉਹਦੇ ਸੀਗੇ, ਹੁਣ ਅਸੀਂ ਇਹਦੇ, ਅਸੀਂ ਇਹਦੇ ਹੀ ਰਹਿਣਾ। ਕਦੀ ਆਪਣੇ ਵੀ ਹੋ ਜਾਓ। ਸੋ
ਜਾੜਲੇ ਤੋਂ ਰਾਹੋਂ ਰੋਡ ਤੇ ਕਹਿੰਦੇ ਬੜੀ ਦੂਰ ਤੋਂ ਵੀ ਕਹਿੰਦੇ ਲਾਲ ਸੁਰਖ ਹੋਇਆ ਪਿਆ ਅਸਮਾਨ,
ਲਓ ਜੀ, ਜਾੜਲੇ ਤੋਂ ਰਾਹੋਂ ਰੋਡ ਕਹਿੰਦੇ ਐਨ ਸੁਰਖ ਗੁਲਾਬੀ ਹੋਇਆ ਪਿਆ
ਬੜੀ ਦੂਰ ਤੋਂ ਦਿਖਾਈ ਦਿੰਦਾ।
ਦੂਰ ਤੋਂ। ਕਹਿੰਦੇ ਆਹ ਦੇਖੋ ਹਨੇਰੀ ਨੇ ਕੀ ਹਾਲ ਕੀਤਾ ਪਿਆ, ਉੱਤੋਂ ਹੁਣ ਅੱਗ ਜਿਹੜੀ ਐ ਇਹਨੇ ਹਵਾ ਬਹੁਤ ਫੜਨੀ ਆ। ਸੋ ਡੀਅਰ ਰੀਅਲੀ ਜੰਗ ਵਰਗੇ ਹਾਲਾਤ ਨੇ, ਜਿਹੜੇ ਵਿਚਾਰੇ ਫਾਇਰ ਬ੍ਰਿਗੇਡ ਵਾਲੇ ਆ, ਜੰਗ ਵਰਗੇ ਹਾਲਾਤ ਨੇ ਉਹਨਾਂ ਦੇ, ਹਰ ਵੇਲੇ ਭੱਜੇ ਫਿਰਦੇ ਨੇ ਔਰ ਸਹੂਲਤ ਦੇ ਨਾਮ ਤੇ ਕੱਖ ਨਹੀਂ। ਅੱਛਾ ਤੁਸੀਂ ਫਿਰ ਕਈ ਲੋਕ ਕਹਿੰਦੇ ਲੀਡਰਾਂ ਨੂੰ ਕਿਉਂ ਕੋਸਦੇ ਆ? ਭਾਈ ਤੁਹਾਨੂੰ ਹੀ ਕੋਸਣਾ ਜੇ ਅਸੀਂ ਖਬਰ ਕਰਦੇ ਆ, ਸਾਨੂੰ ਤੁਸੀਂ ਪੁੱਛਣ ਤੱਕ ਦੀ ਹਿੰਮਤ ਰੱਖਦੇ ਆ, ਤੁਸੀਂ ਤਰਕ ਰੱਖਦੇ ਆ ਕਿ ਅਸੀਂ ਪੁੱਛਾਂਗੇ, ਮਤਲਬ ਤੁਸੀਂ ਆਪਣੇ ਵੱਲੋਂ ਕੌਨਸ਼ੀਅਸ ਰੱਖਦੇ ਕਿ ਅਸੀਂ ਪੁੱਛਾਂਗੇ ਕਿ ਤੂੰ ਖਬਰ ਕਿੱਦਾਂ ਲਾਈ, ਤਾਂ ਤੁਸੀਂ ਰਾਜ ਕੀਤਾ, ਰਾਜ ਕਰ ਰਹੇ ਹੋ, ਅਸੀਂ ਨਾ ਤੁਹਾਨੂੰ ਸਵਾਲ ਪੁੱਛਾਂਗੇ। ਜੇ ਤੁਸੀਂ ਸਾਨੂੰ ਪੁੱਛ ਲੈਂਦੇ ਕਿ ਆਹ ਖਬਰ ਐਦਾਂ ਕਿਉਂ ਲਾਈ ਹੈ, ਅਸੀਂ ਨਾ ਪੁੱਛਾਂਗੇ ਕਿ ਤੁਸੀਂ ਇੰਨੇ ਸਾਲਾਂ ਤੋਂ ਰਾਜ ਕੀਤਾ, ਤੁਸੀਂ ਕਿਆ ਕੀਤਾ, ਗੱਲ ਕੀ ਹੈ, ਪੁੱਛਾਂਗੇ ਨਾ। ਹਾਂਜੀ ਕੀ ਹੋ ਗਿਆ? ਆ ਲਾਈਟਾਂ ਕਿੰਨੀਆਂ ਕਿ ਜਗਦੀਆਂ ਪਈਆਂ ਇੱਧਰਲੇ ਪਾਸੇ, ਆ ਸਾਰੀਆਂ ਸੜਕਾਂ ਕਵਰ ਕੀਤੀਆਂ ਪਈਆਂ ਮੋਸਟਲੀ ਪ੍ਰਵਾਸੀਆਂ ਨੇ, ਤੇ ਐਕਸੀਡੈਂਟ ਦੇ ਕਿੰਨੇ ਖਤਰੇ ਆ। ਹਰ ਵੇਲੇ ਓੜੇਪਨ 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 ਬਦਲ ਦਿਖਾ ਦਿਖਾ ਹਨੇਰੀ ਦਿਖਾ ਲੈ। ਅੱਛਾ ਤੁਸੀਂ ਫਿਰ ਕਈ ਲੋਕ ਕਹਿੰਦੇ ਚਲੋ ਦੇਖੋ ਮਾੜੇ ਆਵਾਜ਼ ਸੁਣਾ ਇਹਨਾਂ ਨੂੰ ਬਾਹਰ ਹਨੇਰੀ ਦੀ ਸੁਣਾ, ਦੇਖ ਕਿੱਦਾਂ ਬੇਸ ਉੱਠਦਾ, ਪਰਕਸ਼ਨ ਵੀ ਨਾਲ ਹੀ ਆ, ਬੇਸ ਵੀ ਨਾਲ ਹੀ ਆ, ਐਦਾਂ ਹਵਾ ਉੱਠਦੀ ਆ। ਆ ਲੈ ਆ ਲੈ ਸੁਣਾ ਆਵਾਜ਼ਾਂ ਸੁਣਾ। ਮਾਈਕ ਤਾਂ ਵੈਸੇ ਮੇਰੇ ਲੱਗਾ। ਬਰਨਾਲੇ ਕਿੱਥੇ ਗੇਟਾਂ ਕੋ ਕਿੱਥੇ ਅੱਗ ਲੱਗੀ ਜੇ, ਕਿਉਂਕਿ ਤਰਸੇਮ ਹੋਣੀ ਇੱਧਰ ਨਾ ਆ ਜਾਣ, ਫੇਰ ਸਹੀ ਜਗ੍ਹਾ ਜਾਣ, ਜਿੱਥੇ ਲੱਗੀ ਆ ਤਾਂ ਪਹਿਲਾਂ ਇੱਧਰ ਆ ਜਾਣ, ਨਹੀਂ ਤਾਂ ਫਿਰ ਉੱਧਰ ਜਾਣ। ਬਰਨਾਲੇ ਗੇਟਾਂ ਕੋ ਕਿੱਥੇ ਆ? ਸਮੈਲ ਤਾਂ ਆ ਰਹੀ ਆ, ਹਾਂ ਆਈ ਨਾ।
ਹੂੰ
ਅੱਗ ਦੀ ਆਹ ਆਹ ਲੈ ਇੱਧਰ ਪਟਾਕਾ ਜਿਹਾ ਵੱਜਿਆ, ਅੱਗ ਦੀ ਸਮੈਲ ਜਿਹੀ ਤਾਂ ਆਈ ਆ, ਹੁਣ ਕਿੱਧਰ ਆ ਇਹ ਨਹੀਂ ਪਤਾ ਲੱਗਿਆ, ਕਿਉਂਕਿ ਉਹਨਾਂ ਦਾ ਟਾਈਮ ਖਰਾਬ ਨਾ ਹੋਵੇ। ਦੇਖੀ ਭਰਾ ਦੇਖੀ
ਤਮਾਮ ਵੀ ਕਹਿੰਦੇ ਅੱਗ ਲੱਗੀ ਆ ਭਾਜੀ।
ਕਮਾਮ ਯਾਰ ਲੱਗੀ ਹੈ ਕਿ ਸੱਚੀ ਉੱਦੇ ਕਹੀ ਜਾਂਦੇ ਆ ਹੈ?
ਦੇਖੋ ਜਿਹੜੇ ਕਮੈਂਟ ਆ ਰਹੇ, ਮੈਂ ਤੁਹਾਨੂੰ ਪੜ੍ਹ ਰਿਹਾ।
ਨਹੀਂ ਨਹੀਂ ਵੀ ਮਤਲਬ
ਕਰਿਆਮ ਰੋਡ ਤੇ ਖਾਰਾ ਕਲੋਨੀ ਅੱਗ ਕੰਟਰੋਲ ਨਹੀਂ ਹੋ ਰਹੀ, ਗੁੱਜਰ ਫੈਮਿਲੀ ਦੇ ਘਰ ਗਈ ਨਦੀ।
ਕਿੱਥੇ?
ਕਰਿਆਮ ਰੋਡ ਤੇ ਖਾਰਾ ਕਲੋਨੀ,
ਖਾਰਾ ਕਲੋਨੀ ਰਾਹੋਂ ਰੋਡ ਤੇ ਨਹੀਂ ਹੈ?
ਕਰਿਆਮ ਰੋਡ ਲਿਖਿਆ ਜੀ ਭਾਜੀ ਨੇ, ਜੋ ਜੋ ਕਮੈਂਟ ਆਇਆ ਮੈਂ ਉਹ ਪੜ੍ਹ ਕੇ ਤੁਹਾਨੂੰ ਸੁਣਾਉਂਦਾ।
ਹੁਣ ਇੱਧਰ ਬਰਨਾਲੇ ਗੇਟਾਂ ਤੇ ਜਿਹੜੇ ਜਿਨ੍ਹਾਂ ਨੇ ਪਹਿਲਾਂ ਕਮੈਂਟ ਕੀਤਾ ਸੀ ਦੁਬਾਰਾ ਦੀ ਦੱਸੋ ਬਾਈ ਕਿੱਧਰ? ਬਰਨਾਲੇ ਗੇਟਾਂ ਤੋਂ ਅਸੀਂ ਕਾਫੀ ਅੱਗੇ ਆ ਗਏ ਆ। ਸਰਪੰਚ ਦੇ
ਉਹ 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 ਉੱਤੇ ਲਾਲ ਲਾਲ ਨਹੀਂ ਹੋਇਆ ਪਿਆ, ਉਹ ਸਾਹਮਣੇ ਦੇਖੋ ਉਧਰ।
ਸਰਪੰਚ ਦੇ ਪੰਪ ਕੋਲ ਆ ਗਏ। ਹਾਂ ਹਾਂ ਹੈ, ਲੱਗਦਾ ਤਾਂ ਹੈ, ਬਟ ਆਮ not sure. ਐਦਾਂ ਮਿੱਟੀ ਨਾ ਦੁਬਈ ਰੰਬਲ ਚੁੱਟਦੀ ਹੁੰਦੀ ਆ,
ਹੂੰ ਨਹੀਂ, ਉਧਰ ਹੈ ਭਾਜੀ ਅੱਗ, ਉਹ ਦੇਖੋ, ਉਹ ਦੇਖੋ ਸਾਹਮਣੇ
ਦੇਖ ਲਓ ਹੈ ਉਹ ਤਾਂ ਹੈ, ਬਟ
ਥੋੜਾ ਜਿਹਾ ਅੱਗੇ ਕਰੋ।
ਆਮ not sure ਮੈਨ.
ਉਹ ਦੇਖੋ ਭਾਜੀ, ਨਹੀਂ ਅੱਗ, ਉਹ ਮੇਰੀ ਹਾਈਟ ਜ਼ਿਆਦਾ ਕਰਕੇ ਨਹੀਂ ਦਿਖ ਰਹੀ ਜੀ।
ਨਹੀਂ ਹੁਣ ਗੱਡੀ 'ਚ ਤੇਰੀ ਹਾਈਟ ਜ਼ਿਆਦਾ ਹੋ ਗਈ, ਮੈਂ ਹੁਣ ਮੂਹਰੇ ਵੀ ਫੋਕਸ ਕਰਨਾ ਨਾ, ਸਾਡੇ ਨੂੰ ਨਾ ਲੱਗ ਰਿਹਾ ਅੱਗ। ਲੈ, ਇਹਨਾਂ ਦੀ ਵੀ ਇੱਕ ਅੱਗ ਲੱਗੀ ਆ ਉਹਦੇ ਆਹ ਉਹਦੇ।
ਉਹ ਦੇਖੋ, ਉਹ ਦੇਖੋ ਕਿੱਥੋਂ ਲੱਗ ਗਿਆ।
ਇਹ ਨਹੀਂ ਕਿੰਨੇ ਬੰਦੇ ਜਿਹੜੇ ਅਜਾਈ ਮਾਰੇ ਆ, ਇਹਨਾਂ ਦੇ ਵੀ ਦੇਖੋ ਕਿੱਡੀ ਅੱਗ ਲੱਗੀ ਆ। ਆਹ ਲੈ ਆਹ ਲੈ ਹੈ ਇੱਧਰ ਅੱਗ, ਆਹ ਲੈ, ਆਹ ਵਿਖਾਓ ਹਾਂ ਜਰਾ।
ਕੋਟ ਰਾਂਝਾ ਵੀ ਕਮੈਂਟ ਕਰ ਰਹੇ ਆ ਜੀ।
ਕੋਟ ਰਾਂਝੇ ਵੀ ਅੱਗ ਲੱਗੀ। ਲੈ ਦੱਸੋ ਯਾਰ ਹੁਣ ਕੀ ਕਰਨ ਵਿਚਾਰੇ ਇਕੱਲੇ ਫਾਇਰ ਬ੍ਰਿਗੇਡ ਵਾਲੇ, ਤੇ ਪਿੰਡਾਂ ਵਾਲੇ ਕਿੱਦਾਂ ਕਾਬੂ ਪਾਉਣਗੇ ਵਿਚਾਰੇ।
ਹੂੰ
ਉਹ ਮੇਰਾ ਮਾਰ ਲਿਆ ਇਹਨਾਂ ਨੇ ਨਵਾਂ ਸ਼ਹਿਰ ਓਏ, ਕੱਖ ਨਹੀਂ ਕੀਤਾ ਕਿਸੇ ਨੇ। ਮੁੜ ਕੇ ਹਮਦਰਦੀਆਂ ਦੇਣ ਆ ਜਾਂਦੇ ਆ। ਹਰ ਵੇਲੇ ਜੰਗ ਵਰਗੀ ਸਥਿਤੀ ਹੈ। ਆ ਲੈ ਇੱਧਰ ਇੱਧਰ ਨਜ਼ਰ ਆਉਂਦੀ ਆ,
ਉਹ ਸਾਹਮਣੇ ਦੂਰ ਹੈ ਤੇ ਕਾਫੀ ਮੇਰੇ ਤੋਂ।
ਆ ਉੱਧਰ ਹੈ, ਉੱਧਰ
ਹੂੰ
ਇੱਥੋਂ ਜਾ ਹੋਣਾ ਵਿੱਚ ਦੀ।
ਵੀਡੀਓ 'ਚ ਵੀ ਆ ਰਿਹਾ, ਜੇਠੂ ਮਜਾਰੇ ਵੱਲ ਤੋਂ ਅੱਗੇ ਸਾਈਡ ਅਸਮਾਨਪੁਰ ਰੋਡ ਤੇ ਦੇਖੋ ਭਾਜੀ।
ਉਹੀ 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 ਹੈ, ਉਹੀ ਹੈ, ਉਹੀ ਹੈ, ਉਹੀ ਹੈ। ਵਾਹਿਗੁਰੂ ਕਿਰਪਾ ਹੀ ਕਰਨ। ਕਿੱਧਰ ਦੇਖੋ ਤੁਸੀਂ ਬਿਜਲੀ ਕਿੱਦਾਂ ਗਰਜਦੀ ਹੈ ਔਰ ਇਹ ਹਾਲਾਤ ਨੇ। ਮੇਰੇ ਖਿਆਲ ਆਪਾਂ ਗਲਤ ਰਾਹ ਪੈ ਗਏ, ਉਹ ਪਰੇ ਆ।
ਉਹ ਲੱਗੀ ਹੋਵੇ ਹੁਣ ਗੱਡੀ ਕਹਿੰਦੇ
ਚਲੋ ਕੋਈ ਕੋਈ ਨਹੀਂ, ਅਸੀਂ ਫਿਰ ਦੁਬਾਰਾ ਤੇ live ਹੁੰਨੇ ਆ। ਇਸ live ਨੂੰ ਇੱਥੇ ਹੀ ਸਮਾਪਤ ਕਰਦੇ ਆ।
ਕਣਕ ਨੂੰ ਲੱਗੀ, ਪਤਾ ਨਹੀਂ ਲਿਖਿਆ ਜੀ ਕਮੈਂਟ।
ਕਣਕ ਨੂੰ ਲੱਗੀ ਹੈ ਤਾਂ ਕਣਕ ਨੂੰ ਲੱਗੇ, ਕੋਈ ਅਸੀਂ live ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲਾ live ਲੈ ਕੇ ਤੁਹਾਡੇ ਕੋਲ ਜਲਦੀ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ।